ਐਨ ਆਰ ਆਈਆਂ ਦੀ ਇੱਕੋ ਇੱਕ ਪਸੰਦ ਮਿੱਤਰੋ, ਅੱਜ ਤੁਹਾਨੂੰ ਲੈ ਚੱਲਦਾ ਫਤਿਹਗੜ੍ਹ ਸਾਹਿਬ ਦੇ ਸਭ ਨਾਲੋਂ ਫੇਮਸ ਸਾਹਿਲ ਮੋਟਲ ਤੇ। ਇੱਥੇ ਤੁਸੀਂ ਬਹੁਤ ਹੀ ਘੱਟ ਖਰਚੇ ਵਿੱਚ ਵਧੀਆ ਵਿਆਹ ਸ਼ਾਦੀ, ਪਾਰਟੀ, ਕੋਈ ਵੀ ਫੰਕਸ਼ਨ ਕਰ ਸਕਦੇ ਹੋ। ਇੱਥੇ ਤੁਹਾਨੂੰ ਬਹੁਤ ਹੀ ਖੁੱਲੀ ਡੁੱਲੀ ਪਾਰਕਿੰਗ ਮਿਲ ਜੂਗੀ, ਜਿੱਥੇ ਤੁਸੀਂ ਇੱਕ ਹਜ਼ਾਰ ਗੱਡੀ ਆਰਾਮ ਨਾਲ ਖੜਾ ਸਕਦੇ ਹੋ। ਮੈਂ ਕਿਹਾ ਜੀ, ਹੁਣ ਤੱਕ ਸਾਹਿਲ ਮੋਟਲ ਵਾਲਿਆਂ ਦੇ ਕੌਣ-ਕੌਣ ਆਇਆ, ਇਸ ਵੀਡੀਓ ਦੇ ਵਿੱਚ ਕਮੈਂਟ ਕਰਕੇ ਜ਼ਰੂਰ ਦੱਸਿਓ। ਅੰਦਰ ਤੁਹਾਨੂੰ ਲੈ ਚੱਲਦੇ ਆਂ, ਓਪਨ ਗਾਰਡਨ ਚੈੱਕ ਕਰੋ, ਬਹੁਤ ਹੀ ਸੋਹਣੀ ਡੈਕੋਰੇਸ਼ਨ ਕੀਤੀ ਹੋਈ ਆ। ਮੈਂ ਕਿਹਾ ਜੀ, ਖੁਸ਼ ਹੋ ਜਾਣਗੇ ਤੁਹਾਡੇ ਬਰਾਤੀ ਇੱਥੇ ਆ ਕੇ। ਇੱਥੇ ਤੁਸੀਂ ਪੰਦਰਾਂ ਸੌ ਬਰਾਤੀਆਂ ਦਾ ਇੰਤਜ਼ਾਮ ਆਰਾਮ ਨਾਲ ਕਰ ਸਕਦੇ ਹੋ। ਸਭ ਤੋਂ ਵੱਡੀ ਸਟੇਜ ਮਿਲ ਜੂਗੀ ਤੁਹਾਨੂੰ ਇੱਥੇ। ਮੈਂ ਕਿਹਾ ਜੀ, ਕੈਟਰਿੰਗ ਦੀ ਇਹਨਾਂ ਦੀ ਬਹੁਤ ਵਧੀਆ ਸਰਵਿਸ ਆ, ਹਰ ਇੱਕ ਫੂਡ ਬਹੁਤ ਹੀ ਟੇਸਟੀ ਬਣਾਉਂਦੇ ਨੇ। ਤੁਹਾਡੇ ਸਾਰੇ ਗੈਸਟ ਮੈਂ ਕਿਹਾ ਜੀ ਖੁਸ਼ ਹੋ ਜਾਣਗੇ। ਜੇਕਰ ਤੁਸੀਂ ਵੀ ਸਾਹਿਲ ਮੋਟਲ ਬੁਕਿੰਗ ਕਰਾਉਣਾ ਚਾਹੁੰਦੇ ਹੋ ਤਾਂ ਅੱਜ ਹੀ ਡਿਸਪਲੇ ਤੇ ਦਿੱਤੇ ਹੋਏ ਨੰਬਰ ਤੇ ਇਹਨਾਂ ਨੂੰ ਕਾਲ ਕਰ ਸਕਦੇ ਹੋ। ਲੋਕੇਸ਼ਨ ਨੋਟ ਕਰ ਲਓ ਜੀ, ਜਦੋਂ ਗੋਬਿੰਦਗੜ੍ਹ ਤੋਂ ਸਰਹਿੰਦ ਨੂੰ ਆਉਂਦੇ ਆ, ਲੈਫਟ ਸਾਈਡ ਜੀਟੀ ਰੋਡ ਤੇ ਦਿਖਾਈ ਦਊਗਾ ਤੁਹਾਨੂੰ ਸਾਹਿਲ ਮੋਟਲ। ਜੇਕਰ ਤੁਹਾਨੂੰ ਅੱਜ ਦੀ ਵੀਡੀਓ ਵਧੀਆ ਲੱਗੀ ਤਾਂ ਕਮੈਂਟ ਜ਼ਰੂਰ ਕਰ ਦਿਓ ਜੀ।